ਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਜਿੰਨੇ ਵੀ ਆਪਣੇ ਵੀਡੀਓ ਨੂੰ ਦੇਖਦੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਸਭ ਤੋਂ ਪਹਿਲਾਂ ਤਾਂ ਤਹਿ ਦਿਲ ਤੋਂ ਧੰਨਵਾਦ। ਤੇ ਅੱਜ ਆਪਣਾ ਇਹ PR 126 12 ਜੁਲਾਈ ਦਾ ਲੱਗਿਆ ਹੋਇਆ ਹੈਗਾ, ਤਕਰੀਬਨ ਅੱਜ 100 ਦਿਨ ਦਾ ਹੋ ਗਿਆ, ਕੱਲ੍ਹ ਨੂੰ 101 ਦਿਨ ਦਾ ਹੋ ਜੂ ਇਹ। ਤੇ ਆਪਾਂ ਇਹਦੀ ਕੱਲ੍ਹ ਨੂੰ ਵਾਢੀ ਸ਼ੁਰੂ ਕਰਨੀ ਆ। ਤੇ ਆਪਣੇ ਕੋਲ ਇਹਦੇ 4 ਕੁ ਕਿੱਲੇ ਵਾਹਣ ਦੇ ਹੈਗੇ ਨੇ, 3.75। ਤੇ ਤੁਹਾਨੂੰ ਕੱਲ੍ਹ ਨੂੰ ਵੀਡੀਓ ਪੂਰੀ ਪਾਵਾਂਗੇ ਵੀ ਕੀ ਝਾੜ ਨਿਕਲਦਾ ਗਾ। ਤੇ ਆਪਣੇ ਚੈਨਲ ਨਾਲ ਤੁਸੀਂ ਬਹੁਤ ਜ਼ਿਆਦਾ ਆਪਣੀ ਤੁਹਾਡੀ ਬਹੁਤ ਸਪੋਰਟ ਆ ਰਹੀ ਹੈ ਆਪਣੇ ਚੈਨਲ ਨੂੰ, ਤੁਹਾਡਾ ਵੀ ਧੰਨਵਾਦ ਆ ਬਹੁਤ ਜ਼ਿਆਦਾ। ਤੇ ਇੱਕ ਆਪਾਂ ਜਿਵੇਂ ਕਿਰਪਾਨ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਅੱਜ ਆਹ ਆਪਾਂ ਖਿੱਚਾਂ ਖੁੱਚਾਂ ਲਵੋ, ਜਿੱਥੇ ਕੋਈ ਖੰਭਾ ਗਾ, ਜਿੱਥੇ ਕੋਈ ਡਿੱਕੇ ਵਾਲਾ ਥਾਂ ਗਾ, ਉੱਥੋਂ ਝੋਨਾ ਵੱਢ ਕੇ ਸਾਰਾ ਸਿੱਟਤਾ ਵੀ ਮੌਕੇ 'ਤੇ ਲੋਟ ਨਹੀਂ ਆਉਂਦਾ ਹੈਗਾ। ਵੀ ਤੁਸੀਂ ਲਾ ਲਓ ਵਿੱਚ ਬੰਦਾ ਹੁਣ ਟਰਾਲੀ 'ਚ ਦਾਣੇ ਪਵਾਊਗਾ ਕਿ ਵੀ ਸਾਈਡਾਂ ਤੋਂ ਬੱਲੀਆਂ ਫੜੂਗਾ, ਇੱਕ ਇੱਕ ਦੋ ਦੋ ਜਾਣੇ ਆਪਾਂ ਤਕਰੀਬਨ ਹੁੰਦੇ ਆ। ਤੇ ਅਸੀਂ ਇਹੀ ਕਹਿੰਦੇ ਆ ਵੀ ਤੁਹਾਨੂੰ ਪਹਿਲਾਂ ਆਪਦਾ ਪ੍ਰਬੰਧ ਮਾੜਾ ਮੋਟਾ ਕਰ ਲਿਆ ਕਰੋ, ਵੀ ਮੁੜ ਕੇ ਬਾਹਲੀ ਭੱਜ ਦੌੜ ਨਹੀਂ ਹੁੰਦੀ ਹੈਗੀ। ਇਹ ਅੱਜ ਆਪਾਂ ਵੱਢ ਕੇ ਸਿੱਟ ਕੇ ਗਏ ਆ ਝੋਨੇ ਨੂੰ ਤਾਹਾਂ ਉੱਪਰ ਝੋਨੇ ਦੇ, ਤੇ ਝੋਨਾ ਬਹੁਤ ਵਧੀਆ ਆਇਆ। ਕੈਮਰਾ ਮਾਰ ਕੇ ਦਿਖਾ ਦੀ। ਆਹ ਦੇਖੋ ਜੀ, ਇਹਦੀਆਂ ਬੱਲੀਆਂ ਸਾਰੀਆਂ ਹਰੀਆਂ ਬੱਲੀਆਂ ਆ ਰਹੀਆਂ ਨੇ ਤੇ ਝੋਨੇ ਦਾ ਨਾੜ ਆ ਜਿਹੜਾ ਪੂਰਾ ਜਾਨ ਚ ਆ। ਆਹ ਦਿਖਾ ਦੀ, ਝੋਨਾ ਕਿਵੇਂ ਮਰਜ਼ੀ ਕਰੀ ਜਾਓ, ਝੋਨਾ ਪੂਰਾ ਵਧੀਆ ਹੈਗਾ। ਤੇ ਬਾਕੀ ਦੇਣਾ ਕਰਨਾ ਰੱਬ ਦੇ ਹੱਥ ਆ ਵੀ ਕਿੰਨੇ ਮਣ ਨਿਕਲਦਾ। ਤੁਹਾਨੂੰ ਸਾਰਾ ਆਪਾਂ ਕੱਲ੍ਹ ਨੂੰ ਵੀ ਟੈਂਕੀਆਂ ਵੀ ਦਿਖਾਵਾਂਗੇ ਵੀ ਝੋਨਾ ਕਿੰਨੀਆਂ ਟਰਾਲੀਆਂ ਭਰਦੀਆਂ ਨੇ। ਉਦੋਂ ਬਾਅਦ ਜਿੱਦੇ ਆਪਣੇ ਤਲਾਈ ਹੋਊਗੀ, ਉਦੋਂ ਵੀ ਵੀਡੀਓ ਪਾਵਾਂਗੇ ਵੀ ਕਿੰਨੇ ਗੱਟੇ ਆਪਣੇ ਕਿੱਲੇ ਦੇ ਪੈਣਗੇ। ਊਂ ਤਕਰੀਬਨ ਲੱਗ ਰਿਹਾ ਹੈਗਾ ਵੀ ਜਿਵੇਂ 80-85 ਮਣ ਦਾ ਖਰਾ ਝੋਨਾ ਨਿਕਲੂਗਾ। ਝੋਨਾ ਬਹੁਤ ਵਧੀਆ ਸੋਹਣਾ ਪਕਾ ਕਰਿਆ ਹੈਗਾ, ਇੱਕ ਵੀ ਡੋਡੀ ਨਹੀਂ ਹੈਗੀ ਕੋਈ, ਬਾਹਲੀ ਜ਼ਿਆਦਾ ਫੋਕ ਨਹੀਂ, ਫੋਕ ਹੈਗੀ ਜ਼ਰੂਰ ਆ, ਗੱਲ ਕਰ ਨਾ ਮਾਤਰ ਆ। ਤੇ ਦਾਣੇ ਬਹੁਤ ਵਧੀਆ ਨੇ ਝੋਨੇ ਦੇ, ਤੇ ਕੋਈ ਬੌਣਾ ਰੋਗ ਨਹੀਂ, ਕੋਈ ਬਿਮਾਰੀ ਨਹੀਂ ਆਈ। ਇੱਕ ਅਸੀਂ ਸਾਰੇ ਕਿਸਾਨ ਵੀਰਾਂ ਨੂੰ ਇਹ ਗੱਲ ਕਹਿੰਦੇ ਆ ਵੀ ਜਿਵੇਂ ਤੁਸੀਂ ਲਾ ਲਓ ਆਪਾਂ ਸ਼ਹਿਰੋਂ ਵੀ ਲਿਆਉਣੇ ਆ, ਉਹ ਕਹਿ ਕੋਈ ਹੋਰ ਦਿੰਦੇ ਨੇ ਤੇ ਨਿਕਲ ਕੋਈ ਹੋਰ ਆਉਂਦਾ। ਜਿਵੇਂ 126 ਕਹਿ ਦਿੰਦੇ ਨੇ, ਨਿਕਲ ਕੋਈ ਪੀਲੀ ਊਸ਼ਾ ਆਉਂਦੀ ਹੈ, ਕੋਈ ਹੋਰ ਆਉਂਦਾ। ਇਸ ਲਈ ਤੁਹਾਨੂੰ ਅਸੀਂ ਇਹੀ ਕਹਿੰਦੇ ਆ ਵੀ ਤੁਸੀਂ ਆਪਦੇ ਖੇਤ ਦੇ ਵਿੱਚੋਂ ਆਪ ਝਾੜ ਕੇ ਬੀਜ ਰੱਖਿਆ ਕਰੋ। ਆਪਾਂ ਵੀ ਕਿਰਪਾਨ ਦੇ ਕੋਲੋਂ ਇੱਕ ਗੇੜਾ ਛਡਵਾਵਾਂਗੇ ਵੀ ਮੰਨ ਕੇ ਚਲੋ ਕੁਆਟਲ ਵੀ ਰੱਖਣਾ ਆਪਾਂ ਇਹਦਾ, ਤੇ ਕੱਲ੍ਹ ਨੂੰ ਉਹਨੂੰ ਕਿਰਪਾਨ ਵਾਲੇ ਵੀਰ ਤੋਂ ਛਡਾ ਦਾਂਗੇ ਉਹਨਾਂ ਥਾਂ ਝੋਨੇ ਦਾ। ਤੇ ਉਹ 5-7 ਦਿਨਾਂ ਤਾਈਂ ਜਿੱਦੇ ਕਣਕ ਬੀਜਣ ਦੇ 2 ਦਿਨ ਪਹਿਲਾਂ ਉਹਨੂੰ ਝਾੜ ਲਾਂਗੇ, ਹਜੇ ਖੇਤ 'ਚ ਖੜਾ ਪੱਕੀ ਜਾਊਗਾ ਉਹ। ਤੇ ਬੀਜ ਦੇ ਉੱਗਰਨ 'ਚ ਵਿੱਚ ਕੋਈ ਦਿੱਕਤ ਨਹੀਂ ਆਉਂਦੀ ਹੈਗੀ ਇਹਦੇ। ਤੇ ਝੋਨਾ ਪਕਾ ਬਹੁਤ ਵਧੀਆ ਲੈਂਦਾ ਗਾ। ਤੇ ਆਏਂ ਵੀ ਘਰੇ ਇੱਥੇ ਬੱਲੀ ਬੱਲੀ ਨਾਲ ਸੁੱਕਦਾ, ਵਧੀਆ ਹਵਾ ਲੱਗਦੀ ਹੈ ਝੋਨੇ ਨੂੰ, ਬੀਜ ਵਾਲਾ ਝੋਨਾ ਵੀ ਵਧੀਆ ਤਿਆਰ ਹੁੰਦਾ। ਤੇ ਆਪਾਂ ਇਸ ਲਈ ਆਪਦੇ ਖੇਤ ਦੇ ਵਿੱਚੋਂ ਬੀਜ ਰੱਖਦੇ ਹਾਂ ਹਰ ਸਾਲ, ਤੇ ਆਪਣਾ ਝੋਨਾ ਵੀ ਫੇਰ ਵੀ ਬਹੁਤ ਵਧੀਆ ਹੁੰਦਾ। ਇਹਦੇ ਵਿੱਚ ਇੱਕ ਵਾਰੀ ਪਦਾਨ ਪਾਈ ਆ, ਤੇ ਪਦਾਨ ਤੇ ਜਦੋਂ ਪਾਈ ਸੀਗੀ ਉਦੋਂ ਮੀਂਹ ਦਾ ਜ਼ਿਆਦਾ ਪੈ ਗਏ ਤੇ ਪਾਣੀ ਨਿਕਲ ਗਿਆ ਆਪਣਾ ਪਦਾਨ ਵਾਲਾ। ਉਦੋਂ ਇੱਕ ਹਲਕੀ ਜਿਹੀ ਸਪਰੇਅ ਜ਼ਰੂਰ ਕਰਨੀ ਪੈ ਗਈ ਸੀ 1.9 ਤੇ ਐਸੀਫੇਟ, ਤੇ ਨਹੀਂ ਇਹ ਤੇ ਇਕੱਲੀ ਪਦਾਨ ਵੀ ਸਾਰ ਸਕਦੀ ਸੀ। ਤੇ ਇੱਕ ਆਪਾਂ ਤੁਸੀਂ ਹੁਣ ਲਾ ਲਓ ਮੱਛਰ ਵਾਲੀ ਕਰੀ ਸੀ ਇਕੱਲੀ, ਤੇ ਝੋਨਾ ਜਮਾ ਰੰਗ ਤਾਂ ਐਮੀ ਸਟਾਰ ਪਾਇਆ ਸੀ ਇੱਕ ਐਮੀ ਸਟਾਰ ਫੰਗੀਸਾਈਡ ਤੇ ਅਸ਼ੀਨ ਤੇ ਚੈਸ, ਤਿੰਨ ਦਵਾਈਆਂ ਕਰੀਆਂ ਸੀ ਇਹ ਆਪਾਂ, ਕੋਈ ਹੋਰ ਸੁੰਡੀ ਵਾਲੀ ਨਹੀਂ ਪਾਈ ਇਹ 'ਚ। ਤੇ ਝੋਨਾ ਪੂਰਾ ਵਧੀਆ ਹੈਗਾ, ਇੱਕ ਦੌਗੀ ਵੀ, ਇੱਕ ਮੰਜੇ ਦਾ ਥਾਂ ਵੀ ਨਹੀਂ ਬੈਠਾ ਹੈਗਾ ਆਪਣਾ। ਝੋਨਾ ਪੂਰਾ ਵਧੀਆ ਖੜਾ ਹੈਗਾ। ਧੰਨਵਾਦ ਜੀ।